All the more special. May we please have Dr. Harinder Hundal ji with us.
So thank you so much. ਕਹਿਣ ਨੂੰ ਤਾਂ ਬਹੁਤ ਕੁਝ ਹੈ। ਓਕੇ ਜੀ।
Thank you very much. ਮੇਰੇ ਨਾਲ ਜਿੱਦ ਪਕੜਨੀ ਤੇ ਪੜ੍ਹਨੀ ਸ਼ੁਰੂ ਕਰਤੀ ਕਿ ਮੈਂ ਤਾਂ ਐਰੋਸਪੇਸ ਇੰਜੀਨੀਅਰ ਬਣਨਾ। ਬਣ ਵੀ
Also like to call our chief guest, Brigadier sir, please, once again.
Actually ਉਹਨਾਂ ਨੂੰ ਮੈਂ ਅੱਗੇ ਲਿਆਉਣਾ ਚਾਹੁੰਦੀ ਹਾਂ, ਉਹਨਾਂ ਨੂੰ ਮੈਂ ਉੱਚਾ ਉਠਾਉਣਾ ਚਾਹੁੰਦੀ ਹਾਂ। ਸੋ ਮੇਰਾ ਇਹ ਛੋਟਾ ਜਿਹਾ ਉਪਰਾਲਾ ਜਿਹੜਾ 26 ਸਾਲ ਤੋਂ ਲਗਾਤਾਰ ਇੱਕੋ ਰੋਡ ਸਾਈਡ ਤੇ ਇਹ ਮੇਰਾ
ਇਹਨਾਂ ਦਾ ਇੰਟਰੋਡਕਸ਼ਨ ਲਈ ਸੀ। ਇਹਨਾਂ ਨੂੰ ਮੈਂ ਇੱਕ ਦਿਨ ਦੱਸਿਆ ਵੀ ਸੀ, ਉਹਨਾਂ ਦਾ ਨਾਂ ਉਹ ਕਹਿੰਦੇ ਹੈਗੇ ਸੀ, ਉਹਨਾਂ ਨੂੰ ਅਸੀਂ ਕਹਿੰਦੇ ਧੀਰ ਸਾਹਿਬ ਸ਼ੋਲੇ ਵਾਲੇ।
ਯੈਸ ਬੇਟਾ।
ਕਿਸੇ ਵੀ ਅਮੀਰਾਂ ਦੀ ਮਹਿਫਿਲ ਹੈ ਤੇ ਇਹਨਾਂ ਦੇ ਸ਼ੌਕ, ਅਸੀਂ ਇਹਨਾਂ ਦੇ ਲਾਇਕ ਨਹੀਂ ਹੈਗੇ, ਪਰ ਜਦੋਂ ਇਹਦੇ ਨਾਲ ਮੈਂ ਵਰਤਿਆ ਨਾ ਤੇ ਡਾਊਨ
ਸੁਪਰ ਕਮੈਂਟ ਕਰਦਾ।
ਹਾਂ, ਜਿੰਨੇ ਅਸੀਂ। ਸੋ ਇਹੋ ਜਿਹੀਆਂ ਸਹੇਲੀਆਂ, ਇਹੋ ਜਿਹੇ ਬੱਚੇ, ਇਹੋ ਜਿਹਾ ਸਰਕਲ, ਇਹੋ ਜਿਹਾ ਸਰਕਮਸਟੈਂਸ ਮੈਨੂੰ ਗੁਣਪ੍ਰੀਤ ਕਰਕੇ ਮਿਲੇ ਨੇ। ਅਦਰਵਾਈਜ਼ ਮੈਂ
ਜੀ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਚੀ ਨਰੂਲਾ। ਅੱਜ ਮੈਂ ਇੱਥੇ Elite Club ਆਈ ਹਾਂ ਤੇ ਇੱਥੇ ਜਿਹੜੇ ਅਵਾਰਡਸ ਦਿੱਤੇ ਜਾ ਰਹੇ ਆ, ਉਹਨਾਂ ਵਿੱਚ ਮੈਨੂੰ ਇੱਕ ਸਪੈਸ਼ਲ ਅਵਾਰਡ ਦਿੱਤਾ ਗਿਆ ਹੈ ਕਿ ਨਿਊ ਜਨਰੇਸ਼ਨ ਲਈ ਇਨਸਪੀਰੇਸ਼ਨ, ਜੋ ਕਿ ਗੁਣਪ੍ਰੀਤ ਕਾਹਲੋਂ ਨੇ ਮੈਨੂੰ ਦਿੱਤਾ ਹੈ। ਤੇ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਅੱਜ ਕੱਲ੍ਹ ਦੀ ਜਨਰੇਸ਼ਨ ਲਈ ਇੱਕ ਇਨਸਪੀਰੇਸ਼ਨ ਆ, ਇੱਕ ਆਈਕਨ ਆ। ਅੱਜ ਮੈਂ ਇੱਕ ਮਦਰ ਇਨ ਲਾ ਵੀ ਬਣ ਚੁੱਕੀ ਹਾਂ, ਮਦਰ ਵੀ ਹਾਂ, ਤੇ ਉਸ ਲੈਵਲ ਨੂੰ ਲੈ ਕੇ ਵੀ ਮੈਂ ਅੱਜ ਸ਼ੋਜ਼ ਅਟੈਂਡ ਕਰਦੀ ਹਾਂ ਤੇ ਨਾਲ ਉਹਨਾਂ ਨੂੰ ਹੋਸਟ ਵੀ ਕਰ ਰਹੀ ਹਾਂ ਤੇ ਮਾਡਲਿੰਗ ਵੀ ਕਰਦੀ ਹਾਂ, ਮੈਂ ਸੋਸ਼ਲ ਵਰਕ ਵੀ ਕਰ ਰਹੀ ਹਾਂ। ਇੰਨਾ ਕੁਝ ਕਰਨ ਤੋਂ ਬਾਅਦ ਵੀ ਅਗਰ ਅਸੀਂ ਕਹਿੰਦੇ ਨੇ ਕਿ ਬੈਲੈਂਸ ਕਰਨਾ ਹੁੰਦਾ ਲਾਈਫ ਨੂੰ, ਘਰ ਦੀ ਲਾਈਫ ਨੂੰ ਤੇ ਸੋਸ਼ਲ ਲਾਈਫ ਨੂੰ, ਤੇ ਉਹ ਮੈਂ ਬਹੁਤ ਅੱਛੀ ਤਰ੍ਹਾਂ ਕਰ ਰਹੀ ਹਾਂ ਤੇ ਜਿਸ ਕਰਕੇ ਮੈਨੂੰ ਅਵਾਰਡ ਦਿੱਤਾ ਗਿਆ ਹੈ ਤੇ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ। Thank you so much.
ਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਨੀਤਾ ਧੀਰ। ਅੱਜ ਇੱਥੇ Elite Club ਵੱਲੋਂ ਬਹੁਤ ਹੀ ਜ਼ਿਆਦਾ ਜਿਹੜੀਆਂ ਬਿਜ਼ਨਸ ਵੂਮਨ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹ ਬਹੁਤ ਅੱਛੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਸੀਂ ਬਿਜ਼ਨਸ ਲੇਡੀਜ਼ ਬਹੁਤ ਘੱਟ ਹੈ, ਲੇਕਿਨ ਅਸੀਂ ਜਦ ਇਹਨਾਂ ਲੇਡੀਜ਼ ਨੂੰ ਉਤਸ਼ਾਹਿਤ ਕਰਦੇ ਹਾਂ ਤਾਂ ਸਾਰੀਆਂ ਜਿਹੜੀਆਂ ਦੂਸਰੀਆਂ ਲੇਡੀਜ਼ ਹੈ, ਉਹਨਾਂ ਨੂੰ ਇਨਸੈਂਟਿਵ ਮਿਲਦਾ ਹੈ, ਮੋਟੀਵੇਟ ਹੁੰਦੀਆਂ ਨੇ ਉਹ, ਤਾਂ ਕਿ ਉਹ ਵੀ ਕੁਝ ਕਰਨ। ਸੋ ਮੇਰੇ ਖਿਆਲ ਡਾਕਟਰ ਗੁਣਪ੍ਰੀਤ ਕਾਹਲੋਂ ਕੋਹਲੀ ਜੀ ਨੇ ਬਹੁਤ ਹੀ ਅੱਛਾ ਇਹ ਉਪਰਾਲਾ ਕੀਤਾ ਹੈ ਤੇ ਮੈਂ ਚਾਹਾਂਗੀ, ਉਹਨਾਂ ਨੂੰ ਵਧਾਈ ਦਿੰਦੀ ਹਾਂ ਇਸ ਦੀ, ਤੇ ਮੈਂ ਚਾਹਾਂਗੀ ਇਹੋ ਜਿਹੇ ਪ੍ਰੋਗਰਾਮ ਵੱਧ ਤੋਂ ਵੱਧ ਹੁੰਦੇ ਰਹਿਣ ਤਾਂ ਕਿ ਜਿਹੜੀਆਂ ਸਮਾਜ ਚੋਂ ਸਾਡੀਆਂ ਔਰਤਾਂ ਨੇ, ਉੱਠ ਕੇ ਕੁਝ ਕਰ ਸਕਣ। Thank you.
Elite Club ਵੱਲੋਂ ਮੈਨੂੰ ਗੈਸਟ ਆਫ ਆਨਰ ਅੱਜ ਨਿਵਾਜਿਆ ਗਿਆ। ਬਹੁਤ ਹੀ ਧੰਨਵਾਦ ਕਰਦੇ ਮੈਂ Elite Club ਵਾਲਿਆਂ ਦਾ, ਇਹਨਾਂ ਦੀ ਐਗਜ਼ੈਕਟਿਵ ਜਿਹੜੀ ਕਮੇਟੀ ਹੈ ਉਹਨਾਂ ਦਾ। ਇੰਨਾ ਅੱਛਾ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕੀਤਾ ਸੀ, ਜਿੰਨੀਆਂ ਵੀ ਵੂਮਨਸ ਨੇ ਉਹਨਾਂ ਦੇ ਐਂਟਰਪ੍ਰੈਨਿਓਰਸ਼ਿਪ ਨੂੰ ਅੱਗੇ ਵਧਾਉਣ ਦੇ ਲਈ ਔਰ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ, ਖਾਸ ਕਰਕੇ ਸਪੈਸ਼ਲ ਲੇਡੀਜ਼ ਨੂੰ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸੀ। ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੇਡੀਜ਼ ਨੇ, ਮੈਡਮ ਧੀਰ ਮੈਡਮ ਨੇ, ਰੁਚੀ ਨਰੂਲਾ ਮੈਡਮ ਨੇ ਜਾਂ ਹੋਰ ਜਿੰਨੇ ਵੀ ਇੱਥੇ ਸ਼ਖਸੀਅਤਾਂ ਸੀਗੀਆਂ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੈਲ ਆਰਗੇਨਾਈਜ਼ ਕੀਤਾ ਗਿਆ ਸੀਗਾ ਔਰ ਲੜਕੀਆਂ ਨੂੰ ਖਾਸ ਕਰਕੇ ਮੋਟੀਵੇਟ ਕਰਨ ਵਾਸਤੇ ਉਹਨਾਂ ਨੂੰ ਕੀਤਾ ਗਿਆ ਔਰ ਸਟੇਜ ਤੇ ਬੁਲਵਾਇਆ ਉਹਨਾਂ ਨੇ ਸਪੈਸ਼ਲ। ਜਿਹੜਾ ਅੱਜ ਤੱਕ ਜਿਹੜੀਆਂ ਲੜਕੀਆਂ ਸਟੇਜ ਤੇ ਬੋਲ ਨਹੀਂ ਸੀ ਸਕਦੀਆਂ, ਘਰੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ, ਉਹਨਾਂ ਨੂੰ ਇੱਥੇ ਸਟੇਜ ਦੇ ਉੱਤੇ ਆ ਕੇ ਉਹਨਾਂ ਨੂੰ ਮੋਟੀਵੇਟ ਕੀਤਾ। ਸੋ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਹੀ ਧੰਨਵਾਦ ਹੈ।
ਮੈਮ ਜੀ ਦਾ ਬਹੁਤ ਬਹੁਤ thanks ਕਿ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਮੇਰੇ ਟੀਚਰ ਮੇਰੇ ਸਾਹਮਣੇ ਹੈ ਤੇ ਮੇਰੇ ਫਰੈਂਡਸ ਮੇਰੇ ਸਾਹਮਣੇ ਹੈ। Thank you so much, all of you. ਤੇ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਤੇ ਲਾਈਫ 'ਚ ਕਦੇ ਤੁਸੀਂ ਰੁਕਣਾ ਨਹੀਂ। ਕੋਈ ਵੀ ਮਿਸ ਹੈਪਨਿੰਗ ਹੋ ਜੇ ਹੈ ਨਾ ਲਾਈਫ ਦੇ ਵਿੱਚ, ਤੁਹਾਨੂੰ ਕਦੇ ਲੱਗੇ ਕਿ ਨਹੀਂ, ਮੇਰੇ ਤੋਂ ਨਹੀਂ ਹੋ ਰਿਹਾ, ਤਾਂ ਕਦੇ ਇਹ ਸੋਚਣਾ ਹੀ ਨਹੀਂ, ਹਮੇਸ਼ਾ ਪੋਜ਼ਿਟਿਵ ਰਹਿਣਾ। ਹੁਣ ਮੈਂ ਪਿੱਛੇ ਆਈ ਸੀ ਹੈ ਨਾ, ਤਾਂ ਮੈਨੂੰ ਨਹੀਂ
ਡਾਕਟਰ ਗੁਰਪ੍ਰੀਤ ਕੌਰ।
ਮੈਮ, ਜਿਵੇਂ Elite Club ਵੱਲੋਂ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਵੂਮਨ ਇਨ ਬਿਜ਼ਨਸ ਅਵਾਰਡ, ਇਹਦੇ ਵਿੱਚ ਤੁਹਾਨੂੰ ਕਿਹੜੀ ਕੈਟਾਗਰੀ ਦੇ ਵਿੱਚ ਅਵਾਰਡ ਦਿੱਤਾ ਗਿਆ?
ਮੈਨੂੰ ਗੈਸਟ ਆਫ ਆਨਰ ਦੇ ਵੱਲੋਂ ਅਵਾਰਡ ਦਿੱਤਾ ਗਿਆ ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਡਾਕਟਰ ਗੁਣਪ੍ਰੀਤ ਕੋਹਲੀ ਮੈਮ ਅਜਿਹੇ ਯਤਨ ਕਰ ਰਹੇ ਨੇ ਕਿ ਜਿਹੜੀਆਂ ਔਰਤਾਂ ਸਮਾਜ ਤੋਂ ਉੱਪਰ ਉੱਠ ਕੇ ਕੁਝ ਅਲੱਗ ਡਿਫਰੈਂਟ ਕਰ ਰਹੇ ਨੇ, ਉਹਨਾਂ ਲਈ ਇਹ ਇਵੈਂਟ ਰੱਖਿਆ ਗਿਆ ਸੀ ਤੇ ਬਹੁਤ ਖੁਸ਼ੀ ਹੋ ਰਹੀ ਹੈ।
ਤੁਸੀਂ ਆਪਣੀ ਲਾਈਫ ਵਿੱਚ ਕੀ ਡਿਫਰੈਂਟ ਕੀ ਕਰ ਰਹੇ ਹੋ, ਕੀ ਮਤਲਬ?
ਮੈਂ ਜਿਵੇਂ ਕਿ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀਲ ਚੇਅਰ ਯੂਜ਼ਰ ਹਾਂ ਤੇ ਮੈਂ ਡਾਂਸ ਸਿਖਾਉਂਦੀ ਹਾਂ। ਮੈਂ ਸਿਰਫ ਵੀਲ ਚੇਅਰ ਯੂਜ਼ਰ ਨੂੰ ਨਹੀਂ, ਉਸ ਤੋਂ ਇਲਾਵਾ ਨਾਰਮਲ ਪਰਸਨ ਨੇ ਜਿਹੜੇ, ਉਹਨਾਂ ਨੂੰ ਵੀ ਡਾਂਸ ਦੀ ਸਿਖਲਾਈ ਦਿੰਦੀ ਹਾਂ।
ਅੱਛਾ, ਮਤਲਬ ਤੁਸੀਂ ਡਾਂਸ ਕਲਾਸਿਸ ਲਗਾਉਂਦੇ ਹੋ ਜਿਹੜੇ ਵੀਲ ਚੇਅਰ ਦੇ ਉੱਤੇ?
ਹਾਂਜੀ। ਹਾਂਜੀ, ਬਿਲਕੁਲ।
ਉਸ ਤੋਂ ਇਲਾਵਾ?
ਇਸ ਤੋਂ ਇਲਾਵਾ ਮੈਂ ਇੱਕ ਗੁਰਬਖਸ਼ ਕਲੋਨੀ ਦੇ ਵਿੱਚ ਜਿਮ ਹੈ, ਮਸਲਸ ਹੱਟ ਜਿਮ, ਉੱਥੇ ਭੰਗੜਾ ਕੋਚ ਹਾਂ, ਭੰਗੜੇ ਦੀ ਸਿਖਲਾਈ ਦਿੰਦੀ ਹਾਂ ਲੇਡੀਜ਼ ਨੂੰ।